ਆਖਦਾ ਹੈ ਸੁੱਚਾ ਫੇਰ ਬੀਰੋ ਨਾਰ ਨੂੰ, ਫੇਰ ਬੀਰੋ ਨਾਰ ਨੂੰ, ਸਿਆਣ ਲੈ ਨੀ ਹੁਣ ਤੂੰ ਕੁੱਕਰ ਯਾਰ ਨੂੰ, ਸਿਆਣ ਲੈ ਨੀ ਹੁਣ ਤੂੰ ਕੁੱਕਰ ਯਾਰ ਨੂੰ। ਰਾਂਝੇ ਨਾਲ ਮੇਲ ਕਰ ਦੇਣਾ ਹੀਰ ਦਾ, ਮੈਂ ਕਰ ਦੇਣਾ ਹੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਨਾਲੇ ਕਰ ਯਾਦ ਪਿੱਛੇ ਬੀਤੀ ਗੱਲ ਨੂੰ, ਤੂੰ ਪਿੱਛੇ ਬੀਤੀ ਗੱਲ ਨੂੰ, ਮੈਨੂੰ ਕੱਢਿਆ ਘਰੋਂ ਰੱਖ ਕੇ ਤੂੰ ਮਾਲੇ ਨੂੰ, ਮੈਨੂੰ ਕੱਢਿਆ ਘਰੋਂ ਰੱਖ ਕੇ ਤੂੰ ਮਾਲੇ ਨੂੰ। ਮੰਨਿਆ ਨਾ ਬੋਲ ਫੇਰ ਮੇਰੇ ਵੀਰ ਦਾ, ਤੂੰ ਫੇਰ ਮੇਰੇ ਵੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਹਾਰ ਕੇ ਤੇ ਵੀਰ ਸਦਵਾਇਆ ਮੈਨੂੰ ਨੀ, ਸਦਵਾਇਆ ਮੈਨੂੰ ਨੀ, ਮੈਂ ਵੀਰਿਆ ਫੇਰ ਸਮਝਾਏ ਤੈਨੂੰ ਨੀ। ਆਵਾ ਗੌਣ ਬੋਲ ਸਮਝਾ ਅਮੀਰ ਦਾ, ਤੂੰ ਸਮਝਾ ਅਮੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਖੱਟੀ ਤੈਂ ਜੰਮਰਾ ਬਥੇਰੀ ਖੱਟੀ ਨੀ, ਤੈਂ ਬਥੇਰੀ ਖੱਟੀ ਨੀ, ਸਹਿਬਾ ਦੇ ਸਮਾਨ ਸਾਡੀ ਮਿੱਟੀ ਪੱਟੀ ਨੀ, ਸਹਿਬਾ ਦੇ ਸਮਾਨ ਸਾਡੀ ਮਿੱਟੀ ਪੱਟੀ ਨੀ। ਮੰਨਿਆ ਨਾ ਕਹਿਣਾ ਮੀਰ ਤੇ ਸਮੀਰ ਦਾ, ਤੂੰ ਮੀਰ ਤੇ ਸਮੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਛੱਡੀ ਨਾ ਕਾਸਰ ਮੈਨੂੰ ਮਰਵਾਉਣ ਦੀ, ਤੂੰ ਮੈਨੂੰ ਮਰਵਾਉਣ ਦੀ, ਰਾਮ ਨੂੰ ਵਸਾਰ ਬੈਠੀ ਬਣ ਰੌਣ ਦੀ, ਰਾਮ ਨੂੰ ਵਸਾਰ ਬੈਠੀ ਬਣ ਰੌਣ ਦੀ। ਦੇਖ ਰਾਵਣ ਵੱਡਿਆ ਪਿਆ ਰਘਵੀਰ ਦਾ, ਪਿਆ ਰਘਵੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ।
ਹੁਣ ਪਾ ਕੇ ਵਾਸਤੇ ਛਡਾ ਲੈ ਜਾਨ ਨੀ, ਤੂੰ ਛਡਾ ਲੈ ਜਾਨ ਨੀ, ਗਾਹਾਂ ਨੂੰ ਵੀ ਫੇਰ ਕਰੇਂਗੀ ਵਰਾਨ ਨੀ, ਗਾਹਾਂ ਨੂੰ ਵੀ ਫੇਰ ਕਰੇਂਗੀ ਵਰਾਨ ਨੀ। ਵੱਢ ਦੇਣਾ ਜਣਾ ਮੱਲ ਦੇ ਵਜ਼ੀਰ ਦਾ, ਮੱਲ ਦੇ ਵਜ਼ੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਐਨੀ ਗੱਲ ਆਖ ਬੰਨਤੀ ਸਿਸਤ ਜੀ, ਬੰਨਤੀ ਸਿਸਤ ਜੀ, ਕਿਹੜਾ ਬੇਟੇ ਹੋਣ ਹਾਰ ਦੀ ਲਿਖਤ ਜੀ, ਕਿਹੜਾ ਬੇਟੇ ਹੋਣ ਹਾਰ ਦੀ ਲਿਖਤ ਜੀ। ਰੀਟੇ ਦੀ ਨਾ ਛੰਦ ਕਰੇ ਤੂੰ ਨਜ਼ੀਰ ਦਾ, ਹੋ ਕਰੇ ਤੂੰ ਨਜ਼ੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ, ਹੁਣ ਤੇਰਾ ਵੇਲਾ ਆ ਗਿਆ ਅਖੀਰ ਦਾ। ਵੀਰੋ ਤਾਈ ਆ ਕੇ ਤੇ ਇੰਨੀ ਗੱਲ ਜੀ, ਹਾਂ ਵੀ ਇੰਨੀ ਗੱਲ ਜੀ, ਦੱਬ ਦਿੱਤਾ ਘੋੜਾ ਨਾ ਲਗਾਵੇ ਪਾਲੇ ਜੀ, ਦੱਬ ਦਿੱਤਾ ਘੋੜਾ ਨਾ ਲਗਾਵੇ ਪਾਲੇ ਜੀ। ਲੱਗੀ ਗੋਲੀ ਹਿੱਕ ਵਿੱਚ ਵੀਰੋ ਨਾਰ ਦੇ, ਹਾਂ ਜੀ ਵੀਰੋ ਨਾਰ ਦੇ, ਗੇੜਾ ਖਾ ਕੇ ਡਿੱਗ ਪਈ ਹੈ ਕੋਲ ਯਾਰ ਦੇ, ਗੇੜਾ ਖਾ ਕੇ ਡਿੱਗ ਪਈ ਹੈ ਕੋਲ ਯਾਰ ਦੇ। ਤੜਫਦੀ ਫੇਰ ਮੱਛੀ ਦੇ ਸਮਾਨ ਜੀ, ਜੀ ਮੱਛੀ ਦੇ ਸਮਾਨ ਜੀ, ਝੱਟ ਪਲ ਪਿੱਛੇ ਨਿਕਲੀ ਹੈ ਜਾਨ ਜੀ, ਝੱਟ ਪਲ ਪਿੱਛੇ ਨਿਕਲੀ ਹੈ ਜਾਨ ਜੀ। ਸੁੱਚਾ ਸਿੰਘ ਫੇਰ ਤੁਰ ਪਿਆ ਘਰੇ ਨੂੰ, ਸੂਰਮੇ ਨੇ ਰੱਖਿਆ ਨਾ ਕਿਸੇ ਦੇ ਡਰ ਨੂੰ, ਸੂਰਮੇ ਨੇ ਰੱਖਿਆ ਕਿਸੇ ਦੇ ਡਰ ਨੂੰ। ਵੀਰੋ ਦੂਜਾ ਭਾਗ ਤੀਜਾ ਮੱਲ ਮਾਰ ਮਾਲੇ ਨੂੰ ਜੀ, ਤੀਜਾ ਮਾਰ ਮਾਲੇ ਨੂੰ, ਤੁਰਿਆ ਸਮਾਂ ਚੋਂ ਨਾ ਲਗਾਵੇ ਪਾਲੇ ਨੂੰ। ਵੀਰੋ ਸਾਹਿਬਾ ਮਿਰਜ਼ਾ ਕੁੱਕਰ ਜਾਣਿਓ, ਹਾਂ ਕੁੱਕਰ ਜਾਣਿਓ, ਵੀਰੋ ਦਾ ਵਿਚੋਲਾ ਪਾ ਕੋ ਪਛਾਣਿਓ। ਸੁੱਚੇ ਦਾਈ ਜਾਣੋ ਮੀਰ ਤੇ ਸਮੀਰ ਜੀ, ਓਏ ਮੀਰ ਤੇ ਸਮੀਰ ਜੀ, ਕੰਨ ਕਰ ਸੁਣੋ ਅੱਗੇ ਦੀ ਨਜ਼ੀਰ ਜੀ, ਕੰਨ ਕਰ ਸੁਣੋ ਅੱਗੇ ਦੀ ਨਜ਼ੀਰ ਜੀ।